ਜੈਕਾਰਾ ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਾਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਏ ਨਰਾਤੇ ਮਈਆ ਦੇ, ਮੇਲਾ ਮਈਆ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸ਼ਿਵ ਮੰਦਰ ਵਿਖੇ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਰਾਮਲੀਲਾ ਉਤਸਵ ਕਮੇਟੀ, ਸ਼ਿਵ ਮੰਦਰ ਕਮੇਟੀ ਅਤੇ ਹਰ ਹਰ ਮਹਾਦੇਵ ਕਾਵੜ ਸੰਘ ਵੱਲੋਂ ਮੇਲਾ ਮਈਆ ਦਾ, ਜੋ ਕਿ 3 ਤਰੀਕ ਤੋਂ ਲੈ ਕੇ ਲਗਾਤਾਰ 12 ਤਰੀਕ ਤੱਕ ਚੱਲੇਗਾ, ਜਿਸ ਦੇ ਵਿੱਚ ਸਵੇਰ ਵੇਲੇ 7 ਵਜੇ ਤੋਂ ਲੈ ਕੇ 8 ਵਜੇ ਤੱਕ ਜੋਤਾਂ ਦਾ ਪੂਜਨ ਹੋਇਆ ਕਰੇਗਾ ਅਤੇ ਸ਼ਾਮ ਨੂੰ ਸੰਕੀਰਤਨ 7:30 ਵਜੇ ਤੋਂ ਲੈ ਕੇ 9 ਵਜੇ ਤੱਕ, ਉਸ ਤੋਂ ਬਾਅਦ ਆਰਤੀ ਹੋਇਆ ਕਰੇਗੀ ਅਤੇ ਪ੍ਰਸ਼ਾਦ ਸਾਰਿਆਂ ਨੂੰ ਦਿੱਤਾ ਜਾਵੇਗਾ। ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਸ ਮੇਲਾ ਮਈਆ ਦਾ ਜੋ ਕਾਰਜਕ੍ਰਮ ਹੈ ਸ਼ਿਵ ਮੰਦਰ ਦੇ ਵਿੱਚ ਹਰ ਸਾਲ ਲਗਾਇਆ ਜਾਂਦਾ ਹੈ, ਇਸ ਸਾਲ ਵੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਆਈਆਂ ਹੋਈਆਂ ਜੋਤਾਂ ਦਾ ਦਰਸ਼ਨ ਕਰੋ ਅਤੇ ਮਾਂ ਭਗਵਤੀ ਤੋਂ ਆਸ਼ੀਰਵਾਦ ਪ੍ਰਾਪਤ ਕਰੋ।
ਸਮੂਹ ਸ਼ਹਿਰ ਨਿਵਾਸੀਆਂ ਨੂੰ ਸ਼੍ਰੀ ਰਾਮਲੀਲਾ ਉਤਸਵ ਕਮੇਟੀ, ਸ਼੍ਰੀ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਅਤੇ ਹਰ ਹਰ ਮਹਾਦੇਵ ਕਾਵੜ ਸੰਘ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਮਾਂ ਚਿੰਤਪੁਰਨੀ ਦੇ ਦਰਬਾਰ ਤੋਂ ਤੇ ਮਾਂ ਜਵਾਲਾ ਜੀ ਦੇ ਦਰਬਾਰ ਦੇ ਉੱਤੋਂ ਤੇ ਸਾਲਾਸਰ ਧਾਮ ਅਤੇ ਸ਼੍ਰੀ ਰਾਮ ਤੀਰਥ ਦਰਬਾਰ ਦੇ ਉੱਤੋਂ ਪਵਿੱਤਰ ਜੋਤਾਂ ਬਾਘਾ ਪੁਰਾਣਾ ਦੇ ਵਿੱਚ ਪਹਿਲੇ ਨਰਾਤੇ ਨੂੰ ਪਹੁੰਚ ਰਹੀਆਂ। ਸਮੂਹ ਸ਼ਹਿਰ ਨਿਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹਨਾਂ ਜੋਤਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਰੋਜ਼ ਤਕਰੀਬਨ ਸਵੇਰ 7 ਵਜੇ ਤੋਂ ਲੈ ਕੇ 8 ਵਜੇ ਤੱਕ ਇਹਨਾਂ ਜੋਤਾਂ ਦਾ ਪੂਜਨ ਹੋਇਆ ਕਰੇਗਾ ਅਤੇ ਰਾਤ ਨੂੰ 7:30 ਵਜੇ ਤੋਂ ਲੈ ਕੇ 9 ਵਜੇ ਤੱਕ ਸੰਕੀਰਤਨ ਹੋਇਆ ਕਰੇਗਾ। ਸਮੂਹ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਇਸ ਯੱਗ ਦੇ ਵਿੱਚ ਪਹੁੰਚੋ ਅਤੇ ਆਪਣਾ ਜੀਵਨ ਸਫਲ ਬਣਾਓ। ਸ਼ਹਿਰ ਦੇ ਵਿੱਚ ਕਿਸੇ ਦਾ ਵੀ 5 ਸਾਲ ਦੀ ਕੰਜਕ ਹੈਗੀ ਹੈ, ਉਹ ਕਮੇਟੀ ਦੇ ਕਿਸੇ ਵੀ ਬੰਦੇ ਨੂੰ, ਮੈਂਬਰ ਨੂੰ ਉਹਦਾ ਨਾਮ ਲਿਖਾ ਦੇਣ ਅਤੇ ਅਸ਼ਟਮੀ ਨੌਵੀਂ ਵਾਲੇ ਦਿਨ ਉਹਨਾਂ ਕੰਜਕਾਂ ਨੂੰ ਵਿਸ਼ੇਸ਼ ਤੌਰ 'ਤੇ ਮੰਦਰ ਦੇ ਵਿੱਚ ਉਹਨਾਂ ਦਾ ਪੂਜਨ ਕੀਤਾ ਜਾਵੇਗਾ ਅਤੇ ਉਹਨਾਂ ਦਾ ਚਰਨ ਸਪਰਸ਼ ਕੀਤਾ ਜਾਵੇਗਾ। ਸਮੂਹ ਸ਼ਹਿਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਸ ਯੱਗ ਵਿੱਚ ਪਹੁੰਚੋ ਅਤੇ ਆਪਣਾ ਜੀਵਨ ਸਫਲ ਬਣਾਓ।
ਨਵਰਾਤਰੇ ਮਈਆ ਦੇ, ਜੋ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਰਾਮਲੀਲਾ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਮੇਲਾ ਮਈਆ ਦਾ ਮਨਾਇਆ ਜਾਂਦਾ ਹੈ ਸ਼ਿਵ ਮੰਦਰ ਵਿਖੇ, ਔਰ ਜਿਸ ਦੇ ਉਪਲਕਸ਼ ਵਿੱਚ 3 ਅਕਤੂਬਰ ਨੂੰ ਠੀਕ ਸ਼ਾਮ ਨੂੰ 5 ਵਜੇ ਮਾਂ ਦੀਆਂ ਜੋਤਾਂ ਜੋ ਲੈ ਕੇ ਆ ਰਹੇ ਨੇ ਭਗਤ ਜਨ ਔਰ ਉਸ ਦਾ ਪੂਜਨ ਸਵੇਰ 7 ਵਜੇ ਤੋਂ 8 ਵਜੇ ਤੱਕ ਹੋਇਆ ਕਰੇਗਾ। ਇਸ ਤੌਰ ਤੇ ਪ੍ਰਬੰਧਕ ਕਮੇਟੀ ਵੱਲੋਂ ਔਰ ਸ਼੍ਰੀ ਰਾਮਲੀਲਾ ਉਤਸਵ ਕਮੇਟੀ ਵੱਲੋਂ ਜਿਸ ਕੰਜਕ ਦਾ ਜਨਮ ਹੋਏਗਾ ਇਹ ਨਵਰਾਤਰੇ ਦੇ ਦੌਰਾਨ, ਉਹਨਾਂ ਕੰਜਕਾਂ ਦਾ ਪੂਜਨ ਅਸ਼ਟਮੀ ਤੋਂ ਕੀਤਾ ਜਾਏਗਾ। ਬੇਨਤੀ ਹੈ ਸੰਗਤਾਂ ਅੱਗੇ, ਸ਼ਹਿਰ ਨਿਵਾਸੀਆਂ ਅੱਗੇ ਕਿ ਜਿਸ ਕੰਜਕ ਦਾ ਜਨਮ ਹੋਣਾ ਹੈ, ਉਹ ਆਪਣਾ ਨਾਮ ਕਮੇਟੀ ਦੇ ਕਿਸੇ ਮੈਂਬਰ ਕੋਲ ਲਿਖਵਾ ਸਕਦੇ ਨੇ। ਉਹ ਕੰਜਕ ਦਾ ਜਿਹੜਾ ਪੂਜਨ ਹੈ, ਅਸ਼ਟਮੀ ਤੋਂ ਕੀਤਾ ਜਾਏਗਾ। ਔਰ ਇਲਾਕਾ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਵੇਰ 7 ਵਜੇ ਤੋਂ ਲੈ ਕੇ 8 ਵਜੇ ਤੱਕ ਪੂਜਨ ਹੋਏਗਾ ਜੋਤਾਂ ਦਾ ਔਰ ਸ਼ਾਮ ਨੂੰ 7:30 ਤੋਂ 9 ਵਜੇ ਤੱਕ ਮਾਂ ਦਾ ਸੰਕੀਰਤਨ ਹੋਏਗਾ ਔਰ ਇਹ ਸਾਰਾ ਸ਼ਹਿਰ ਸਹਿਯੋਗ ਦਾ ਫਲ ਹੈ।